ਲਾ ਕਰ ਲੈਂਦੇ ਦੋਵੇਂ ਜਣੇ।
ਚੱਲ ਕੋਈ ਗੱਲ ਨੀ। ਉਹ ਚਲੋ ਭਾਜੀ, ਕੋਈ ਗੱਲ ਨਹੀਂ, ਮੈਂ ਭਰ ਦਿੰਦਾ ਵਾ ਤੇ ਮੁੜ ਕੇ ਫਿਰ ਇਕੱਠੇ ਚਾੜ ਲਾਂਗੇ।
ਅੰਕਲ ਜੀ ਕਹਿੰਦੇ ਨਹੀਂ ਨਹੀਂ, ਕੋਈ ਇਦਾਂ ਦੀ ਗੱਲ ਕੋਈ ਨਹੀਂ ਆ।
ਲੈ।
ਉਹਦੀ ਲੱਤ ਨਹੀਂ ਇੱਕ ਮਿੰਟ ਨਹੀਂ ਲੈ ਰਹੀ।
ਹੱਸ ਪਿਆ ਮਾਮਾ।
ਚਲੋ ਯਾਰ, ਚਲੋ।
ਉਹਨਾਂ ਕੋਈ ਇਤਰਾਜ਼ ਨਹੀਂ ਕੀਤਾ।
ਇਹ ਕਸਰ ਵਾ ਇੱਥੇ।
ਫਿਰ ਉਹੀ ਗੱਲ ਕਰ ਲਈ।
ਇਹ ਹੁਣ ਇਹ ਤੋਂ ਹਾਸਾ ਆ ਜਾ ਕਰਨਾ ਵੇਖੀ।
ਹਾਂ, ਤਾਂ ਮੈਂ ਕਦੇ ਨੋਟ ਨਹੀਂ ਕੀਤਾ ਤੇ।
ਨਹੀਂ, ਜਿਹਦਾ ਬੈੱਡ ਤੇ ਬੈਠਾ ਉਹ ਤੇ ਆਵਾਂਗੇ।
2 1।
ਨਹੀਂ, ਉਹਨਾਂ ਕੋਈ ਇਤਰਾਜ਼ ਨਹੀਂ ਕੀਤਾ, ਉਹ ਸਗੋਂ ਖੁਸ਼ ਵਾ।
1।
ਉਹਨਾਂ ਕੋਈ ਇਤਰਾਜ਼ ਨਹੀਂ ਕੀਤਾ, ਉਹ ਖੁਸ਼ ਵਾ ਵੀ ਪੈਲੀ ਅਸੀਂ ਵਹੀਏ। ਚੱਲ ਤੂੰ ਪਾ ਦਾਣੇ, ਮੈਂ ਆ ਕੇ ਕੱਪੜੇ ਚੇਂਜ ਕਰਕੇ। ਉਹ ਤੈਨੂੰ ਕੀ ਹੋ ਗਿਆ ਹੁਣ ਮਾਮਾ ਕਰ ਲੈ।
ਚੱਲ ਯਾਰ, ਚੱਲ ਚੱਲ।
ਉੱਥੇ ਭਾਜੀ ਯਾਰ।
ਚੱਲ ਯਾਰ, ਚੱਲ।
ਹਾਂਜੀ ਹਾਂਜੀ।
2 1।
ਉਹਨਾਂ ਕੋਈ ਇਤਰਾਜ਼ ਨਹੀਂ ਕੀਤਾ।
ਮੈਂ ਤੁਹਾਨੂੰ ਕਹਿਣ ਡਿਆ ਵੀ ਕੋਈ ਗੱਲ ਨਹੀਂ, ਤੁਸੀਂ ਮੰਮੀ
ਤੂੰ ਯਾਰ ਚੁੱਪ ਰਹਿ।
ਡੈਡੀ, ਮੈਂ ਤੁਹਾਨੂੰ ਸਾਰੀ ਗੱਲ ਸਮਝਾਉਣਾ, ਬਸ ਮੰਮੀ ਨੂੰ ਨਾ ਕੁਝ ਵੀ ਕਹੋ।
ਉਹ ਜੋਬਨ, ਤੂੰ ਚੁੱਪ ਰਹਿ ਯਾਰ। ਰਮਨ, ਇੱਧਰ ਆ।
ਬੱਚਿਆਂ ਨੇ ਨਹੀਂ ਜਾਣਾ? ਬੱਚਿਆਂ ਨੂੰ ਮਨਾ ਕਿਹਨੇ ਕੀਤਾ ਵਾ?
ਉਹ ਕਹਿੰਦਾ ਵੀ ਸਾਨੂੰ ਕਿਹਾ ਇਹਨਾਂ ਨੇ।
ਨਹੀਂ ਨਹੀਂ, ਮੈਂ ਨਹੀਂ।
ਸਟਾਰਟ ਕਰ। ਰਮਨ, ਮੈਨੂੰ ਸਾਰੀ ਸਮਝ ਆ ਗਈ ਆ, ਤੂੰ ਐਡੀ ਭੋਲੀ ਨਾ ਬਣ। ਕਿਆ ਹੈਗਾ ਵਾ ਇੱਥੇ?
ਆਹ ਤੇ ਚੁੱਕੋ।
ਰਮਨ, ਤੂੰ ਠਾਕੇ ਵਾਲਾ ਕੰਮ ਕਰਨ ਲੱਗੀ ਆ ਨਾ। ਜੇ ਮੇਰੇ ਬੱਚਿਆਂ ਨੇ ਨਹੀਂ ਨਾ ਜਾਣਾ ਵਿਆਹ।
ਜੀ ਚੁੱਪ ਕਾਹਦਾ ਕਰਨਾ ਵਾ? ਕੰਮ ਤੇ ਕੋਈ ਇਹਨਾਂ ਦੇ ਅੱਗੇ ਹੋ ਕੇ ਕੀਤਾ ਨਹੀਂ ਆ। ਇਹਨਾਂ ਫਰਜ਼ ਨਿਭਾਇਆ ਕੋਈ ਭੈਣ ਹੋਣ ਦਾ?
ਭਰਾ ਹੁੰਦਾ।
ਉਹ
ਰਮਨ, ਤੂੰ ਠਾਕੇ ਵਾਲਾ ਕੰਮ ਕਰਨ ਲੱਗੀ ਆ ਨਾ, ਤੇ ਜੇ ਮੇਰੇ ਬੱਚਿਆਂ ਨੇ ਨਹੀਂ ਨਾ ਜਾਣਾ ਤੇ ਮੈਂ ਵੀ ਨਹੀਂ ਜਾਣਾ ਫਿਰ ਵਿਆਹ 'ਚ।
ਡੈਡੀ ਜੀ, ਮੇਰੀ ਸੁਣੋ ਗੱਲ, ਵਿਆਹ ਮੇਰਾ ਵਾ ਨਾ, ਮੈਂ ਇਹਨਾਂ ਦੋਵਾਂ ਨੂੰ ਨਹੀਂ ਖੜਨਾ ਨਾਲ।
ਰਮਨ, ਤੂੰ ਲੱਗੀ ਆ ਠਾਕੇ ਵਾਲਾ ਕੰਮ ਕਰਨ। ਜੇ ਮੇਰੇ ਬੱਚਿਆਂ ਨੇ ਨਹੀਂ ਨਾ ਵਿਆਹ ਜਾਣਾ ਤੇ ਮੈਂ ਵੀ ਨਹੀਂ ਜਾਣਾ। ਰਮਨ, ਤੂੰ ਲੱਗੀ ਆ ਨਾ ਠਾਕੇ ਵਾਲਾ ਕੰਮ ਕਰਨ। ਜੇ ਮੇਰੇ ਬੱਚਿਆਂ ਨੇ ਨਹੀਂ ਨਾ ਜਾਣਾ ਵਿਆਹ ਤੇ ਮੈਂ ਵੀ ਨਹੀਂ ਜਾਣਾ, ਮੇਰੀ ਗੱਲ ਸੁਣ ਲਾ।
ਡੈਡੀ ਜੀ, ਮੇਰੀ ਸੁਣੋ ਗੱਲ।
ਹੁਣ ਉਹਨੂੰ ਗਾਂਹ ਤੁਸੀਂ ਹੋਣ ਹੀ ਨਹੀਂ ਦਿੰਦੇ, ਹੋਵੇ ਕੀ ਉਹ?
ਕੱਟ ਲਈ।
ਰਮਨ, ਮੇਰੀ ਗੱਲ ਸੁਣ ਲਾ, ਜੇ ਤੁਸੀਂ ਚਾਹੁੰਦੇ ਜੇ ਨਾ ਵੀ ਵਿਆਹ ਵਿੱਚ ਮੈਂ ਜਾਵਾਂ ਤੇ ਫਿਰ ਇਹਨਾਂ ਨੂੰ ਦੋਵਾਂ। ਰਮਨ, ਜੇ <laughs> ਵੇਖ ਲਾ। ਰਮਨ, ਜੇ ਤੁਸੀਂ ਚਾਹੁੰਦੀਆਂ ਜੇ ਨਾ ਵੀ ਮੈਂ ਵਿਆਹ ਜਾਵਾਂ, ਫਿਰ ਆਪਣੇ ਦਿਲ ਨਾਲ ਸਲਾਹ ਕਰ ਲਓ। ਜੋਬਨ ਨੂੰ ਤੇ ਵੇਖ ਲਾ ਫਿਰ। ਰਮਨ, ਮੇਰੀ ਗੱਲ ਸੁਣ ਲਾ, ਜੇ ਤੁਸੀਂ ਮਾਵਾਂ ਧੀਆਂ ਚਾਹੁੰਦੀਆਂ ਜੇ ਨਾ ਵੀ ਵਿਆਹ ਦੇ ਵਿੱਚ ਇਹ ਸਾਡਾ ਪਿਓ ਇੱਥੇ ਹੋਏ, ਸਾਡਾ ਪਿਓ। ਰਮਨ, ਮੇਰੀ ਗੱਲ ਸੁਣ ਲਓ, ਜੇ ਤੁਸੀਂ ਚਾਹੁੰਦੀਆਂ ਜੇ ਨਾ ਮਾਵਾਂ ਧੀਆਂ ਵੀ ਮੈਂ ਵਿਆਹ ਵਿੱਚ ਆਵਾਂ, ਫਿਰ ਜੋਤ ਨੂੰ ਤੇ ਜੋਬਨ ਨੂੰ ਹੁਣੇ, ਰਮਨ ਤੂੰ ਕਹਿ।
ਕੱਟ ਲਾ।
ਮੈਂ ਕਿਹਾ ਕਰਨੀ।
ਹਾਂਜੀ ਭੈਣ ਜੀ ਨੇ।
3 2 1।
ਮੇਰੀ ਸੁਣੋ ਗੱਲ, ਇਹਨਾਂ ਨੂੰ ਮੈਂ ਮਨਾ ਕੀਤਾ ਵਾ, ਇਹਨਾਂ ਦੀ ਮਰਜ਼ੀ ਆ ਵੀ ਇਹਨਾਂ ਨੇ ਵਿਆਹ ਜਾਣਾ ਕਿ ਨਹੀਂ ਜਾਣਾ।
2 1।
ਰਮਨ, ਮੇਰੀ ਗੱਲ ਸੁਣ ਲਾ, ਫੇਰ ਨਾ ਆਖੀ ਵੀ ਮੇਰੇ ਰਿਸ਼ਤੇਦਾਰਾਂ 'ਚ ਜਲੂਸ ਕੱਢ ਕੇ ਰੱਖਤਾ ਇਹਨਾਂ ਨੂੰ ਰਮਨ, ਫੇਰ ਨਾ ਆਖੀ ਵੀ ਮੇਰਾ ਰਿਸ਼ਤੇਦਾਰਾਂ 'ਚ ਰਮਨ, ਜੇ ਤੂੰ ਚਾਹੁੰਦੀ ਹੈ ਨਾ ਵੀ ਮੇਰੇ ਰਿਸ਼ਤੇਦਾਰਾਂ 'ਚ ਮੇਰਾ ਜਲੂਸ ਨਾ ਨਿਕਲੇ, ਤੇ ਫਿਰ ਇਹਨਾਂ ਦੋਵਾਂ ਜੀਆਂ ਨੂੰ ਕਹਿ ਦੇ।
2 1। 2 1। 2 1।
ਮੇਰੀ ਗੱਲ ਸੁਣੋ, ਇਹ ਓਪਰੇ ਆ।
ਮੰਮੀ ਜੀ, ਮੇਰੀ ਸੁਣੋ ਗੱਲ।
2 1।
ਮੰਮੀ ਜੀ, ਮੇਰੀ ਸੁਣ ਲਓ ਗੱਲ, ਜੇ ਇਹਨਾਂ ਨੂੰ ਵਿਆਹ ਨਾਲ ਖੜ ਨਹੀਂ, ਗਲਤ ਹੋ ਗਿਆ।
2 1।
ਮੰਮੀ ਜੀ, ਤੁਸੀਂ ਫੇਰ ਉਹੀ ਗੱਲਾਂ ਕਰੀ ਜਾਂਦੇ ਆ, ਅਸੀਂ ਇਹਨਾਂ ਦੋਵਾਂ ਨੂੰ ਨਹੀਂ ਖੜਨਾ ਨਾਲ ਵਿਆਹ।
ਤੇ ਬੈਠਾ ਜਾਂਦਾ ਬੜਾ ਸੋਹਣਾ।
1।
ਲੈ ਬਈ, ਕੰਮ ਤੇ ਸਾਰੇ ਨਿਬੜ ਗਏ ਆ, ਹੁਣ ਪਤਾ ਨਹੀਂ ਕੋਈ ਰਹਿ ਨਹੀਂ ਯਾਰ।
1।
ਲੈ ਬਈ, ਬਾਕੀ ਰਮਨ, ਉਹਨਾਂ ਨੇ ਤਿਆਰੀ ਕੋਈ ਕੀਤੀ ਹੈਗੀ ਕਿ ਨਹੀਂ?
2 1।
ਮੈਨੂੰ ਹੁਣ ਕੀ ਪਤਾ ਵਾ।
ਲਿਆ ਕਿ ਨਹੀਂ ਲਿਆ?
ਚੱਲ ਕੋਈ ਗੱਲ ਨਹੀਂ, ਤੁਸੀਂ ਕਹਿੰਦੇ ਜੇ ਨਾ ਫੇਰ ਮੈਂ ਜੇ ਤੁਸੀਂ ਕਹਿੰਦੇ ਜੇ ਨਾ, ਮੈਂ ਇੱਕ ਵਾਰ ਪੁੱਛ ਲੈਣੀ ਉਹਨਾਂ ਨੂੰ।
1।
ਹੋਈ ਆ ਸਾਰੇ ਕੰਮ ਬੜੇ ਹੀ ਵਧੀਆ ਹੋਏ ਆ।
ਅੱਗੇ ਮਾਸਟਰ ਕੀ ਕਹਿਣਾ ਸੀ?
2 1।
ਰਮਨ, ਬਾਕੀ ਤੇ ਕੰਮ ਹੋਏ ਆ ਸਾਰੇ ਵਧੀਆ, ਤੇ ਜੇ ਕਿਤੇ ਹੁਣ ਕੰਮ ਠਾਕੇ ਵਾਲਾ ਹੋਇਆ ਨਾ ਕਰੋ, ਆਪਣੇ ਕੋਲੋਂ ਹੀ ਕਹੀ ਜਾਣ ਡਈ ਆ।
ਮੈਂ ਕੀ ਆ?
ਹੁਣ ਆ ਕੀ ਆ? ਹੋਰ ਤੂੰ ਸਾਰਾ ਸਮਾਨ ਆਪਣਾ ਤਿਆਰ ਕਰ ਲਿਆ? ਵੇਖ ਲਾ ਜੇ ਕਿਸੇ ਚੀਜ਼ ਦੀ ਲੋੜ ਵਾ ਤੇ ਹੁਣ ਦੋ ਦੇ ਚਾਰ ਹਾਏ।
2 1।
ਰੁਪਿੰਦਰ, ਪਿਓ ਤੇਰਾ ਤੇ ਨਾ ਉਦਣ ਹੀ ਬੜੇ ਗੁੱਸੇ ਵਿੱਚ ਸੀ।
ਇਹ ਤਿਆਰ ਹੋ ਕੇ।
ਪੁੱਤ, ਇਹ ਨਾ ਹੋਏ ਵੀ ਤੁਸੀਂ ਸਮਾਈ ਨਾ ਹੋਣ।
ਨਹੀਂ ਨਹੀਂ ਡੈਡ ਜੀ, ਸੀ ਤੇ ਮੈਂ ਆਪ।
1।
ਭਾਜੀ ਨੇ ਸ਼ੁਰੂ ਕਰਨਾ ਨਾ।
ਮੈਂ ਸ਼ੁਰੂ ਕਰਨਾ ਹੈ ਮਾਸਟਰ?
ਭਾਜੀ, ਤੁਸੀਂ ਕਹਿ ਰਹੇ ਹੋ। 2 1।
ਚੱਲ ਪੁੱਤ, ਮੈਂ ਜੋਬਨ ਨੂੰ ਕਹਿਣਾ ਵਾ। ਹੂੰ ਹੂੰ ਪਹਿਲੇ
ਆਪਾਂ ਪਨੀਰੀ ਫਿਰ ਘੱਟ ਬੀਜ ਲਾਂਗੇ, ਇੰਨੀ ਕੀ ਕਰਨੀ ਹੈ।
ਉਹ ਆਪਣੀ ਜ਼ਮੀਨ ਜਿੰਨੀ ਕੁ ਹੈਗੀ ਹੈ ਨਾ, ਉਹਦੇ ਵਾਸਤੇ ਬੀਜ ਲਓ, ਉਹਦੇ ਵਾਸਤੇ।
ਉਹਦੇ ਵਾਸਤੇ ਬੀਜ ਲੈਂਦੇ ਆ। ਉਹਦੇ
ਚੱਲ, ਤੇ ਉਹਦੇ ਵਾਸਤੇ ਮੇਰਾ ਪੁੱਤ ਬੀਜ ਲਾ ਤੂੰ।
ਨਹੀਂ।
ਤੇ ਬਾਅਦ ਚ ਕੰਮ ਇਹੋ ਹੀ ਕੰਮ ਕਰਨਾ ਅਸੀਂ।
ਕੱਟ ਲਾਈ ਲਵਲੀ, ਹੁਣ ਇੱਥੇ ਆ ਕੇ ਲਵਲੀ ਮੇਰਾ ਸੋਚਣ ਦਾ ਸੀਨ ਬਣਾਉਣਾ ਵਾ।
ਕੱਲੇ ਦਾ।
ਆਹੋ।
2 1।
ਅੱਛਾ।
ਕਿਹਦਾ ਵਸੀ?
ਫਿਰ ਉਹਨਾਂ ਸਾਰੀ ਪੁੱਛ ਪੜਤਾਲ ਕਰ ਲੈਣੀ।
ਨੀ ਇੰਨੀ ਭੋਲੀ ਬਾਨਾ।
ਯਾਰ ਉੱਥੇ ਜਾ। ਹਾਂ, ਇੱਕ ਮਿੰਟ, ਤੁਸੀਂ ਗਏ ਓਏ ਹੋਏ ਹੋਏ ਹੋਏ।
2 1।
ਬੱਲੇ ਨੀ ਤੇਰੇ, ਇਹ ਜੀ ਮੈਂ
2 1।
ਬੱਲੇ ਨੀ ਤੇਰੇ, ਇਹ ਜੀ ਆ ਵੇਖ ਲਾ ਫਿਰ ਹੱਸ ਪਈ ਉਹ।
ਮੁਕਾਓਗਾ। 2 1।
ਬੱਲੇ ਨੀ ਤੇਰੇ, ਇਹ ਮੰਮੀ ਮੈਂ ਤੇ ਪਰਦਾ ਪਾਤਾ ਸੀ।
2 1।
ਮੈਂ ਤੁਹਾਨੂੰ ਨਾ ਦੋਵਾਂ ਜਾਣਿਆਂ ਨੂੰ ਚੰਗੀ ਤਰ੍ਹਾਂ ਸਮਝਾਤਾ ਸੀ।
2 1।
ਅੱਛਾ, ਕੀ ਬਣਾਉਣੀ?
ਮੈਂ ਕੁਝ ਖਾਣ ਲਈ ਬਣਾ ਲੈਣੀ ਹੋਰ।
ਠੀਕ ਹੈ, ਠੀਕ ਹੈ।
ਬਣਾਉਣਾ ਚਿਕਨ।
2 1।
ਨਹੀਂ ਨਹੀਂ, ਬਣਾਉਣਾ ਕੀ, ਮੈਂ ਕਿਹਾ ਚੱਲ ਚਾਹ ਬਣਾ ਲੈਣੀ ਥੋੜੀ ਜੀ।
ਚੜਾ ਲੈਂਦੇ ਆ, ਕੋਈ ਗੱਲ ਨੀ, ਮੈਂ ਕੱਪੜੇ ਚੇਂਜ ਕਰ ਲਾਂ, ਕਰ ਲੈਂਦੇ ਦੋਵੇਂ ਜਣੇ।
ਚੱਲ ਕੋਈ ਗੱਲ ਨੀ।
1।
ਉਹ ਚਲੋ ਭਾਜੀ, ਕੋਈ ਗੱਲ ਨਹੀਂ, ਮੈਂ ਭਰ ਦਿੰਦਾ ਵਾ ਤੇ ਮੁੜ ਕੇ ਫਿਰ ਇਕੱਠੇ ਚਾੜ ਦਾਂਗੇ।
ਅੰਕਲ ਜੀ ਕਹਿੰਦੇ ਨਹੀਂ ਨਹੀਂ, ਕੋਈ ਇਦਾਂ ਦੀ ਗੱਲ ਕੋਈ ਨਹੀਂ ਆ।
ਲੈ।
ਉਹਦੀ ਲੱਤ ਨਹੀਂ ਇੱਕ ਮਿੰਟ ਨਹੀਂ ਲੈ ਰਹੀ। 2।
ਹੱਸ ਪਿਆ ਮਾਮਾ।
ਚਲੋ ਯਾਰ, ਚਲੋ।
ਉਹਨਾਂ ਕੋਈ ਇਤਰਾਜ਼ ਨਹੀਂ ਕੀਤਾ।
ਇਹ ਕਸਰ ਵਾ ਇੱਥੇ।
ਫਿਰ ਉਹੀ ਗੱਲ ਕਰ ਲਈ।
ਇਹ ਹੁਣ ਇਹ ਤੋਂ ਹਾਸਾ ਆ ਜਾ ਕਰਨਾ ਵੇਖੀ।
ਹਾਲ ਮੈਂ ਕਦੇ ਨੋਟ ਨਹੀਂ ਕੀਤਾ ਤੇ।
ਨਹੀਂ, ਜਿਹਦਾ ਬੈੱਡ ਤੇ ਬੈਠਾ ਉਹ ਤੇ ਆਵਾਂਗੇ ਜਦੋਂ।
2 1।
ਨਹੀਂ, ਉਹਨਾਂ ਕੋਈ ਇਤਰਾਜ਼ ਨਹੀਂ ਕੀਤਾ, ਉਹ ਸਗੋਂ ਖੁਸ਼ ਵਾ।
1।
ਉਹਨਾਂ ਕੋਈ ਇਤਰਾਜ਼ ਨਹੀਂ ਕੀਤਾ, ਉਹ ਖੁਸ਼ ਵਾ ਵੀ ਪੈਲੀ ਅਸੀਂ ਵਈਏ। ਚੱਲ ਤੂੰ ਪਾ ਦਾਣੇ, ਮੈਂ ਆ ਕੇ ਕੱਪੜੇ ਚੇਂਜ ਕਰਕੇ। ਉਹ ਤੈਨੂੰ ਕੀ ਹੋ ਗਿਆ ਹੁਣ ਮਾਮਾ ਕਰ ਲੈ।
ਚੱਲ ਯਾਰ, ਚੱਲ ਚੱਲ।
ਉੱਥੇ ਭਾਜੀ ਯਾਰ।
ਚੱਲ ਯਾਰ, ਚੱਲ।
ਹਾਂਜੀ ਹਾਂਜੀ।
2 1।
ਉਹਨਾਂ ਕੋਈ ਇਤਰਾਜ਼ ਨਹੀਂ ਕੀਤਾ।
ਮੈਂ ਤੁਹਾਨੂੰ ਕਹਿਣ ਡਿਆ ਵੀ ਕੋਈ ਗੱਲ ਨਹੀਂ, ਤੁਸੀਂ ਮੰਮੀ
ਤੂੰ ਯਾਰ ਚੁੱਪ ਰਹਿ।
ਡੈਡੀ, ਮੈਂ ਤੁਹਾਨੂੰ ਸਾਰੀ ਗੱਲ ਸਮਝਾਉਣਾ, ਬਸ ਮੰਮੀ ਨੂੰ ਨਾ ਕੁਝ ਵੀ ਕਹੋ।
ਉਹ ਜੋਬਨ, ਤੂੰ ਚੁੱਪ ਰਹਿ ਯਾਰ। ਰਮਨ, ਇੱਧਰ ਆ।
ਬੱਚਿਆਂ ਨੇ ਨਹੀਂ ਜਾਣਾ? ਬੱਚਿਆਂ ਨੂੰ ਮਨਾ ਕਿਹਨੇ ਕੀਤਾ ਵਾ?
ਉਹ ਕਹਿੰਦਾ ਵੀ ਸਾਨੂੰ ਕਿਹਾ ਇਹਨਾਂ ਨੇ।
ਨਹੀਂ ਨਹੀਂ, ਮੈਂ ਨਹੀਂ।
ਸਟਾਰਟ ਕਰ। ਰਮਨ, ਮੈਨੂੰ ਸਾਰੀ ਸਮਝ ਆ ਗਈ ਆ, ਤੂੰ ਐਡੀ ਭੋਲੀ ਨਾ ਬਣ। ਕਿਆ ਹੈਗਾ ਵੇ ਇੱਥੇ?
ਆਹ ਤੇ ਚੁੱਕੋ।
ਰਮਨ, ਤੂੰ ਠਾਕੇ ਵਾਲਾ ਕੰਮ ਕਰਨ ਲੱਗੀ ਆ ਨਾ। ਜੇ ਮੇਰੇ ਬੱਚਿਆਂ ਨੇ ਨਹੀਂ ਨਾ ਜਾਣਾ ਵਿਆਹ।
ਜੀ ਚੁੱਪ ਕਾਦਾ ਕਰਨਾ ਵਾ? ਕੰਮ ਤੇ ਕੋਈ ਇਹਨਾਂ ਦੇ ਅੱਗੇ ਹੋ ਕੇ ਕੀਤਾ ਨਹੀਂ ਆ। ਇਹਨਾਂ ਫਰਜ਼ ਨਿਭਾਇਆ ਕੋਈ ਭੈਣ ਹੋਣ ਦਾ?
ਭਰਾ ਹੁੰਦਾ।
ਉਹ
ਰਮਨ, ਤੂੰ ਠਾਕੇ ਵਾਲਾ ਕੰਮ ਕਰਨ ਲੱਗੀ ਆ ਨਾ, ਤੇ ਜੇ ਮੇਰੇ ਬੱਚਿਆਂ ਨੇ ਨਹੀਂ ਨਾ ਜਾਣਾ ਤੇ ਮੈਂ ਵੀ ਨਹੀਂ ਜਾਣਾ ਫਿਰ ਵਿਆਹ 'ਚ।
ਡੈਡੀ ਜੀ, ਮੇਰੀ ਸੁਣੋ ਗੱਲ, ਵਿਆਹ ਮੇਰਾ ਵਾ ਨਾ, ਮੈਂ ਇਹਨਾਂ ਦੋਵਾਂ ਨੂੰ ਨਹੀਂ ਖੜਨਾ ਨਾਲ।
ਰਮਨ, ਤੂੰ ਲੱਗੀ ਆ ਠਾਕੇ ਵਾਲਾ ਕੰਮ ਕਰਨ। ਜੇ ਮੇਰੇ ਬੱਚਿਆਂ ਨੇ ਨਹੀਂ ਨਾ ਵਿਆਹ ਜਾਣਾ ਤੇ ਮੈਂ ਵੀ ਨਹੀਂ ਜਾਣਾ। ਰਮਨ, ਤੂੰ ਲੱਗੀ ਆ ਨਾ ਠਾਕੇ ਵਾਲਾ ਕੰਮ ਕਰਨ। ਜੇ ਮੇਰੇ ਬੱਚਿਆਂ ਨੇ ਨਹੀਂ ਨਾ ਜਾਣਾ ਵਿਆਹ ਤੇ ਮੈਂ ਵੀ ਨਹੀਂ ਜਾਣਾ, ਮੇਰੀ ਗੱਲ ਸੁਣ ਲਾ।
ਡੈਡੀ ਜੀ, ਮੇਰੀ ਸੁਣੋ ਗੱਲ।
ਹੁਣ ਉਹਨੂੰ ਗਾਂਹ ਤੁਸੀਂ ਹੋਣ ਹੀ ਨਹੀਂ ਦਿੰਦੇ, ਹੋਵੇ ਕੀ ਉਹ?
ਕੱਟ ਲਈ।
ਰਮਨ, ਮੇਰੀ ਗੱਲ ਸੁਣ ਲਾ, ਜੇ ਤੁਸੀਂ ਚਾਹੁੰਦੇ ਜੇ ਨਾ ਵੀ ਵਿਆਹ ਵਿੱਚ ਮੈਂ ਜਾਵਾਂ ਤੇ ਫਿਰ ਇਹਨਾਂ ਨੂੰ ਦੋਵਾਂ। ਰਮਨ ਜੇ <laughs> ਵੇਖ ਲਾ। ਰਮਨ, ਜੇ ਤੁਸੀਂ ਚਾਹੁੰਦੀਆਂ ਜੇ ਨਾ ਵੀ ਮੈਂ ਵਿਆਹ ਜਾਵਾਂ, ਫਿਰ ਆਪਣੇ ਦਿਲ ਨਾਲ ਸਲਾਹ ਕਰ ਲਓ।
ਜੋਬਨ ਨੂੰ ਤਾਂ ਵੇਖ ਲਾ ਫੇਰ।
2 1।
ਰਮਨ, ਮੇਰੀ ਗੱਲ ਸੁਣ ਲਾ, ਜੇ ਤੁਸੀਂ ਮਾਵਾਂ ਧੀਆਂ ਚਾਹੁੰਦੀਆਂ ਜੇ ਨਾ ਵੀ ਵਿਆਹ ਦੇ ਵਿੱਚ ਇਹ ਸਾਡਾ ਪਿਓ ਇੱਥੇ ਹੋਏ, ਸਾਡਾ ਪਿਓ।
2 1।
ਰਮਨ, ਮੇਰੀ ਗੱਲ ਸੁਣ ਲਓ, ਜੇ ਤੁਸੀਂ ਚਾਹੁੰਦੀਆਂ ਜੇ ਨਾ ਮਾਵਾਂ ਧੀਆਂ ਵੀ ਮੈਂ ਵਿਆਹ ਵਿੱਚ ਆਵਾਂ, ਫਿਰ ਜੋਤ ਨੂੰ ਤੇ ਜੋਬਨ ਨੂੰ ਹੁਣੇ ਰਮਨ ਤੂੰ ਕਹਿ।
ਕੱਟ ਲਾ।
ਮੈਂ ਕਿਹਾ ਕਰਨੀ।
ਹਾਂਜੀ, ਇਹ ਭੈਣ ਜੀ ਨੇ।
3 2 1।
ਮੇਰੀ ਸੁਣੋ ਗੱਲ, ਇਹਨਾਂ ਨੂੰ ਮੈਂ ਮਨਾ ਕੀਤਾ ਵਾ, ਇਹਨਾਂ ਦੀ ਮਰਜ਼ੀ ਆ ਵੀ ਇਹਨਾਂ ਨੇ ਵਿਆਹ ਜਾਣਾ ਕਿ ਨਹੀਂ ਜਾਣਾ।
2 1।
ਰਮਨ, ਮੇਰੀ ਗੱਲ ਸੁਣ ਲਾ, ਫੇਰ ਨਾ ਆਖੀ ਵੀ ਮੇਰੇ ਰਿਸ਼ਤੇਦਾਰਾਂ 'ਚ ਜਲੂਸ ਕੱਢ ਕੇ ਰੱਖਤਾ ਇਹਨਾਂ ਨੂੰ ਲੈ।
2 1।
ਰਮਨ, ਫੇਰ ਨਾ ਆਖੀ ਵੀ ਮੇਰਾ ਰਿਸ਼ਤੇਦਾਰਾਂ 'ਚ ਰਮਨ, ਜੇ ਤੂੰ ਚਾਹੁੰਦੀ ਹੈ ਨਾ ਵੀ ਮੇਰੇ ਰਿਸ਼ਤੇਦਾਰਾਂ 'ਚ ਮੇਰਾ ਜਲੂਸ ਨਾ ਨਿਕਲੇ, ਤੇ ਫਿਰ ਇਹਨਾਂ ਦੋਵਾਂ ਜੀਆਂ ਨੂੰ ਕਹਿ ਦੇ।
2 1। 2 1।
ਮੇਰੀ ਗੱਲ ਸੁਣੋ, ਇਹ ਓਪਰੇ ਆ।
ਮੰਮੀ ਜੀ, ਮੇਰੀ ਸੁਣੋ ਗੱਲ।
ਜੋਬਨ।
2 1।
ਮੰਮੀ ਜੀ, ਮੇਰੀ ਸੁਣ ਲਓ ਗੱਲ, ਜੇ ਇਹਨਾਂ ਨੂੰ ਵਿਆਹ ਨਾਲ ਖੜ ਨਹੀਂ, ਗਲਤ ਹੋ ਗਿਆ।
2 1।
ਮੰਮੀ ਜੀ, ਤੁਸੀਂ ਫੇਰ ਉਹੀ ਗੱਲਾਂ ਕਰੀ ਜਾਂਦੇ ਆ, ਅਸੀਂ ਇਹਨਾਂ ਦੋਵਾਂ ਨੂੰ ਨਹੀਂ ਖੜਨਾ ਨਾਲ ਵਿਆਹ।
ਤੇ ਬੈਠਾ ਜਾਂਦਾ ਬੜਾ ਸੋਹਣਾ।
1।
ਲੈ ਬਈ, ਕੰਮ ਤੇ ਸਾਰੇ ਨਿਬੜ ਗਏ ਆ, ਹੁਣ ਪਤਾ ਨਹੀਂ ਕੋਈ ਰਹਿ ਨਹੀਂ ਯਾਰ।
ਲੈ।
1।
ਲੈ ਬਈ, ਬਾਕੀ ਰਮਨ, ਉਹਨਾਂ ਨੇ ਤਿਆਰੀ ਕੋਈ ਕੀਤੀ ਹੈਗੀ ਕਿ ਨਹੀਂ?
2 1।
ਮੈਨੂੰ ਹੁਣ ਕੀ ਪਤਾ ਵਾ।
ਲਿਆ ਕਿ ਨਹੀਂ ਲਿਆ?
ਚੱਲ ਕੋਈ ਗੱਲ ਨਹੀਂ, ਤੁਸੀਂ ਕਹਿੰਦੇ ਜੇ ਨਾ ਫੇਰ ਮੈਂ ਜੇ ਤੁਸੀਂ ਕਹਿੰਦੇ ਜੇ ਨਾ, ਮੈਂ ਇੱਕ ਵਾਰ ਪੁੱਛ ਲੈਣੀ ਉਹਨਾਂ ਨੂੰ।
1।
ਹੋਈ ਆ, ਸਾਰੇ ਕੰਮ ਬੜੇ ਹੀ ਵਧੀਆ ਹੋਏ ਆ।
ਅੱਗੇ ਮਾਸਟਰ ਕੀ ਕਹਿਣਾ ਸੀ?
2 1।
ਰਮਨ, ਬਾਕੀ ਤੇ ਕੰਮ ਹੋਏ ਆ ਸਾਰੇ ਵਧੀਆ, ਤੇ ਜੇ ਕਿਤੇ ਹੁਣ ਕੰਮ ਠਾਕੇ ਵਾਲਾ ਹੋਇਆ ਨਾ ਕਰੋ, ਆਪਣੇ ਕੋਲੋਂ ਹੀ ਕਹੀ ਜਾਣ ਡਈ ਆ।
ਮੰਮੀ ਜੀ, ਕੀ ਆ?
ਹੁਣ ਆ ਕੀ ਆ? ਹੋਰ ਤੂੰ ਸਾਰਾ ਸਮਾਨ ਆਪਣਾ ਤਿਆਰ ਕਰ ਲਿਆ? ਵੇਖ ਲਾ, ਜੇ ਕਿਸੇ ਚੀਜ਼ ਦੀ ਲੋੜ ਵਾ ਤੇ ਹੁਣ ਦੋ ਦੇ ਚਾਰ ਇਹ।
2 1।
ਰੁਪਿੰਦਰ, ਪਿਓ ਤੇਰਾ ਤੇ ਨਾ ਉਦਣ ਹੀ ਬੜੇ ਗੁੱਸੇ ਵਿੱਚ ਸੀ।
ਇਹ ਤਿਆਰ ਹੋ ਕੇ।
ਪੁੱਤ, ਇਹ ਨਾ ਹੋਏ ਵੀ ਤੁਸੀਂ ਸਮਾਈ ਨਾ ਹੋਣ।
ਨਹੀਂ ਨਹੀਂ ਡੈਡ ਜੀ, ਸੀਨ ਤੇ ਮੈਂ ਆਪ।
1।
ਭਾਜੀ ਨੇ ਸ਼ੁਰੂ ਕਰਨਾ ਨਾ।
ਮੈਂ ਸ਼ੁਰੂ ਕਰਨਾ ਹੈ ਮਾਸਟਰ?
ਭਾਜੀ, ਤੁਸੀਂ ਕਹਿ ਰਹੇ ਹੋ। 2 1।
ਚੱਲ ਪੁੱਤ, ਮੈਂ ਜੋਬਨ ਨੂੰ ਕਹਿਣਾ ਵਾ। ਹੂੰ ਹੂੰ ਪਹਿਲੇ
ਆਪਾਂ ਪਨੀਰੀ ਫਿਰ ਘੱਟ ਬੀਜ ਲਾਂਗੇ, ਇੰਨੀ ਕੀ ਕਰਨੀ ਹੈ।
ਉਹ ਆਪਣੀ ਜ਼ਮੀਨ ਜਿੰਨੀ ਕੁ ਹੈਗੀ ਹੈ ਨਾ, ਹਾਂ, ਉਹਦੇ ਵਾਸਤੇ ਬੀਜ ਲਓ, ਉਹਦੇ ਵਾਸਤੇ।
ਉਹਦੇ ਵਾਸਤੇ ਬੀਜ ਲੈਂਦੇ ਆ। ਉਹਦੇ ਵਾਸਤੇ।
ਚੱਲ, ਤੇ ਉਹਦੇ ਵਾਸਤੇ ਮੇਰਾ ਪੁੱਤ ਬੀਜ ਲਾ ਤੂੰ, ਤੇ ਬਾਅਦ ਚ ਕੰਮ ਇਹੋ ਹੀ ਕੰਮ ਕਰਨਾ ਅਸੀਂ।
ਨਹੀਂ। ਕੱਟ ਲਾਈ ਲਵਲੀ। ਹੁਣ ਇੱਥੇ ਆ ਕੇ ਲਵਲੀ ਮੇਰਾ ਸੋਚਣ ਦਾ ਸੀਨ ਬਣਾਉਣਾ ਵਾ।
ਕੱਲੇ ਦਾ।
ਆਹੋ।
2 1।
ਅੱਛਾ, ਫਿਰ ਉਹਨਾਂ ਸਾਰੀ ਪੁੱਛ ਪੜਤਾਲ ਕਰ ਲੈਣੀ।
ਨਹੀਂ, ਇੰਨੀ ਭੋਲੀ ਬਾਨਾ।
ਯਾਰ, ਉੱਥੇ ਜਾ। ਹਾਂ, ਇੱਕ ਮਿੰਟ, ਤੁਸੀਂ ਗਏ। ਓਏ ਹੋਏ ਹੋਏ ਹੋਏ।
2 1।
ਬੱਲੇ ਨੀ ਤੇਰੇ, ਇਹ ਜੀ ਮੈਂ
2 1।
ਬੱਲੇ ਨੀ ਤੇਰੇ, ਇਹ ਜੀ ਆ ਵੇਖ ਲਾ, ਫਿਰ ਹੱਸ ਪਈ ਉਹ।
ਮੁਕਾਓਗਾ। 2 1।
ਬੱਲੇ ਨੀ ਤੇਰੇ, ਇਹ ਮੰਮੀ ਮੈਂ ਤਾਂ ਪਰਦਾ ਪਾਤਾ ਸੀ।
2 1।
ਮੈਂ ਤੁਹਾਨੂੰ ਨਾ ਦੋਵਾਂ ਜਾਣਿਆਂ ਨੂੰ ਚੰਗੀ ਤਰ੍ਹਾਂ ਸਮਝਾਤਾ ਸੀ।
2 1।
ਅੱਛਾ, ਕੀ ਬਣਾਉਣੀ?
ਮੈਂ ਕੁਝ ਖਾਣ ਲਈ ਬਣਾ ਲੈਣੀ ਹੋਰ।
ਠੀਕ ਹੈ, ਠੀਕ ਹੈ।
ਬਣਾਉਣਾ ਚਿਕਨ।
2 1।
ਨਹੀਂ ਨਹੀਂ, ਬਣਾਉਣਾ ਕੀ ਸੀ? ਮੈਂ ਕਿਹਾ ਚੱਲ ਚਾਹ ਬਣਾ ਲੈਣੀ ਥੋੜੀ ਜਿਹੀ।
ਚੜਾ ਲੈਂਦੇ ਆ, ਕੋਈ ਗੱਲ ਨਹੀਂ, ਮੈਂ ਕੱਪੜੇ ਚੇਂਜ ਕਰ।